ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹੋਰ ਭਾਜੀ, ਘਰ ਪਰਿਵਾਰ ਠੀਕ ਠਾਕ?
ਹਾਂ, ਵਧੀਆ ਵਧੀਆ, ਸਾਰਾ ਠੀਕ ਠਾਕ ਆ। ਤੇ ਕੀ ਗੱਲ ਹੋ ਗਈ? ਸਾਬੀ ਦੱਸਣ ਡਿਆ ਮਨਜੀਤ ਚਲ ਗਈ ਆ।
ਭਾਜੀ, ਤੁਹਾਨੂੰ ਪਤਾ ਵਾ ਜਦੋਂ ਧੀਆਂ ਪੁੱਤ ਵੱਡੇ ਹੋ ਜਾਂਦੇ ਆ, ਮਰਜ਼ੀਆਂ ਆਪਣੀਆਂ ਕਰਨ ਡੈ ਪੈਂਦੇ ਆ।
ਨਹੀਂ, ਮਰਜ਼ੀਆਂ ਤੇ ਕਰਦੇ ਆ, ਪਰ ਮਰਜ਼ੀਆਂ ਦਾ ਫਿਰ ਖਮਿਆਜਾ ਵੀ ਭੁਗਤਣਾ ਪੈਂਦਾ ਨਾ, ਨੁਕਸਾਨ ਉਹਦਾ ਕੌਣ ਕਰ ਸਕਦਾ, ਭਰ ਸਕਦਾ ਫਿਰ ਉਹਦਾ ਉਹ ਮਤਲਬ ਇਹ ਕਰਦਾ ਇਹਨਾਂ ਨੂੰ ਆਪਣੀ ਮਰਜ਼ੀ ਦਾ।
ਭਾਜੀ, ਮੈਂ ਤੇ ਬੜਾ ਕਿਹਾ ਸੀ ਵੀ ਗਲਤੀ ਜਿਹੜੀ ਆ ਫੇਰ ਤੇਰੀ ਨਿਕਲਣੀ ਜਦੋਂ ਆਪੇ ਚੱਲ ਚੱਲੀ ਆ, ਤੈਨੂੰ ਛੱਡ ਕੇ ਆਵਾਂਗੇ, ਚਾਹੇ ਤੇਰੇ ਚਾਚੇ ਨੂੰ ਨਾਲ ਲੈ ਜਾਊਂ ਜਾਂ ਤੇਰੀ ਚਾਚੀ ਨੂੰ ਨਾਲ ਲੈ ਜਾਊਂਗੀ। ਪਰ ਉਹਨੇ ਮੇਰਾ ਕਹਿਣਾ ਇੱਕ ਵੀ ਨਹੀਂ ਮੰਨਿਆ।
ਅੱਛਾ, ਆਪੇ ਚਲ ਗਈ?
ਆਪੇ ਚਲ ਗਈ। ਇੱਥੋਂ ਤੱਕ ਮੈਂ ਸੁਖਵਿੰਦਰ ਨੂੰ ਵੀ ਸੱਦਿਆ ਵੀ ਮੇਰੇ ਕਹਿਣੇ ਤੇ ਨਹੀਂ ਆਖੇ ਲੱਗਣਾ, ਸੁਖਵਿੰਦਰ ਦੇ ਲੱਗ ਜੇ।
ਕੋਈ ਘਰ ਦੇ ਵਿੱਚ ਉਹਦੇ ਨਾਲ ਗੱਲਬਾਤ ਨਹੀਂ ਹੋਈ ਕੀਤੀ ਕਿਸੇ ਨੇ, ਜਾਂ ਸੁੱਖ ਨੇ ਕੀਤੀ ਹੋਵੇ ਕੁੜੀ ਇਸ ਨੇ, ਜਾਂ ਤੁਸੀਂ ਕੀਤੀ ਹੋਵੇ ਕਿਸੇ ਨੇ?
ਭਾਜੀ, ਮੈਂ ਉਹਨੂੰ ਕੀ ਆਖਣਾ ਸੀ ਨਿਆਣੀ ਨੂੰ ਆਈ ਨੂੰ।
ਉਹ ਤੇਰੀ ਨਾਲ ਗੱਲ ਨਾਲ ਸਹਿਮਤ ਆ ਮੈਂ ਤੇਰੇ ਨਾਲ, ਪਰ ਤੁਹਾਡਾ ਥੋੜ੍ਹਾ ਜਿਹਾ ਸੁਭਾਅ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ ਨਾ, ਥੋੜ੍ਹਾ ਜਿਹਾ ਸਖਤ ਸੁਭਾਅ ਦੇ ਤੁਸੀਂ ਥੋੜ੍ਹੇ ਜਿਹੇ।
ਉਹੋ ਹੀ ਭਾਜੀ, ਕੋਈ ਵੀ ਗੁਨਾਹ ਕਰਦੇ, ਨਿਆਣਾ ਕਰਦੇ, ਸਿਆਣਾ ਕਰਦੇ, ਚਾਹੇ ਕੋਈ ਬਾਹਰੋਂ ਹੋ ਜੇ ਨਾ, ਤੇ ਆਖਰ ਦੀ ਬਾਕੀ ਮੇਰਾ ਹੀ ਲੱਗਣਾ ਨਾ ਵੀ ਇਹ ਹੀ ਮਾੜੀ ਆ।
ਨਹੀਂ, ਨਾਂ ਦੀ ਇਹ ਗੱਲ ਹੁੰਦੀ ਆ ਵੀ ਹੁਣ ਸਿਆਣੇ ਵੀ ਤੁਸੀਂ ਆ ਨਾ ਘਰ ਦੇ ਵਿੱਚ ਇਹਨਾਂ ਦੇ ਉੱਤੇ, ਤੁਹਾਨੂੰ ਹੀ ਕਹਿਣਾ, ਕਿਹਾ ਕਿਹਨੂੰ ਜਾ ਸਕਦਾ? ਇਹ ਤੇ ਹੈ ਹੀ ਨਿਆਣੇ ਆ ਸਾਰੇ ਅਜੇ।
ਮੈਂ ਤੇ ਭਾਜੀ ਸਾਰਿਆਂ ਨੂੰ ਥਾਂ ਥਾਂ ਹੀ ਰੱਖਣ ਡਈ ਆ, ਹੁਣ ਮੈਂ ਦੱਸੋ ਕੀ ਕਰਾਂ? ਮੈਂ ਤੇ ਇੰਨੀ ਗੱਲ ਵੀ ਇਹਨੂੰ ਕਹੀ ਵੀ ਮਨਜੀਤ, ਹੁਣ ਤੂੰ ਸਾਡੇ ਜਾਣ ਦਾ ਰਾਹ ਬੰਦ ਕਰਕੇ ਚੱਲੀ ਆ, ਕਿੱਦਾਂ ਜਾਣਾ ਅਸੀਂ ਉੱਥੇ?
ਅੱਛਾ, ਵੀ ਕੁੜੀ ਆਪਣੀ ਮਰਜ਼ੀ ਨਾਲ ਗਈ ਆ?
ਹਾਂਜੀ, ਮਰਜ਼ੀ ਨਾਲ ਗਈ ਆ ਆਪਣੀ ਨਾਲ।
ਇਸ ਗੱਲ ਦਾ ਮੈਂ ਪਤਾ ਲੈ ਲੈਣਾ ਵਾ ਸਾਰਾ ਵੀ ਉਹ ਮਰਜ਼ੀ ਨਾਲ ਗਈ ਆ ਕਿ ਜਾਂ ਤੁਹਾਡੀ ਮਰਜ਼ੀ ਨਾਲ ਗਈ।
ਕੋਈ ਨਹੀਂ ਭਾਜੀ, ਤੁਸੀਂ ਕਰ ਲਿਓ ਪਤਾ।
ਹੈਂ?
ਕਰ ਲਿਓ, ਕੋਈ ਨਹੀਂ ਪਤਾ ਤੁਸੀਂ।
ਅੱਛਾ, ਤੇ ਉਹਦੀ ਸੱਸ ਦਾ ਕੋਈ ਟੈਲੀਫੋਨ, ਕੋਈ ਗੱਲਬਾਤ ਆਈ, ਕੋਈ ਉੱਧਰ ਹੋਈ, ਕੋਈ ਦੱਸਿਆ ਨੇ ਵੀ ਕੁੜੀ ਪਹੁੰਚ ਗਈ ਘਰ ਠੀਕ ਠਾਕ?
ਨਹੀਂ ਭਾਜੀ, ਉਹਨੇ ਤਾਂ ਸਾਡੇ ਨੰਬਰ ਹੀ ਬਲੌਕ ਕੀਤੇ ਆ ਤੇ ਫੋਨ ਅਸੀਂ ਕਰੀਏ ਕਿੱਦਾਂ?
ਤੇ ਤੁਸੀਂ ਮੁੜ ਕੇ ਗਏ ਨਹੀਂ ਕੱਲ੍ਹ ਦੇ ਪਰਸੋਂ ਦੇ ਕੋਈ ਇਹਦੇ ਕੋਲ?
ਨਹੀਂ, ਪਰਸ ਕੱਲ ਤੇ ਗਈ ਉਹ।
ਅੱਛਾ।
ਕੱਲ ਹੀ ਗਈ ਹੈ ਜੇ।
ਤੇ ਤੁਸੀਂ ਇਹ ਮੁੜ ਕੇ ਇਹਨੂੰ ਸਾਬੀ ਨੂੰ ਘੱਲ ਦਿੰਦੇ।
ਮੈਂ ਗਈ ਕੱਲ, ਚੱਲ ਕੱਲ ਜਾਏ, ਪਰਸੋਂ ਘੱਲੂੰਗੀ ਉਹਨੂੰ।
ਨਹੀਂ, ਉਹਦਾ ਪਤਾ ਤੇ ਲੱਗੇ ਨਾ ਵੀ ਕੁੜੀ ਘਰ ਪਹੁੰਚੀ ਵੀ ਆ ਕਿ ਨਹੀਂ ਪਹੁੰਚੀ, ਤੇ ਜਾਂ ਕਿਤੇ ਗੁੱਸੇ ਦੇ ਵਿੱਚ ਆਣ ਕੇ ਕਿਤੇ ਮਤਲਬ ਕਿਤੇ ਆਪਣੇ ਨਾਨਕੇ ਨਾਲ ਚਲ ਗਈ ਹੋਵੇ ਕਿਤੇ।
ਨਹੀਂ ਭਾਜੀ, ਮੇਰੀ ਗੱਲ ਸੁਣੋ, ਉਹਨੇ ਜਾਣਾ ਹੀ ਸਹੁਰੇ ਆਪਣੇ ਆ। ਉਹ ਕਹਿੰਦੀ ਮੇਰੀ ਸੱਸ ਚੰਗੀ ਆ, ਮਾੜੀ ਆ, ਮੈਂ ਉੱਥੇ ਹੀ ਜਾਣਾ ਵਾ। ਮੈਂ ਬੜਾ ਕਿਹਾ, ਮੈਂ ਕਿਹਾ ਤੇਰੀ
ਅੱਛਾ, ਇਹ ਗੱਲ ਕਹਿ ਗਈ ਹੈ ਤੁਹਾਨੂੰ?
ਕਹਿ ਗਈ ਐ ਇੰਨੀ ਗੱਲ।
ਅੱਛਾ, ਫੇਰ ਤੇ ਸਹੁਰੇ ਗਈ ਹੋਊਗੀ।
ਏਦਾਂ ਦੀ ਨਹੀਂ ਹੈਗੀ ਵੀ ਨਾਨਕੇ ਚੱਲ ਜੂਗੀ। ਨਾਨਕੇ ਜਾਂਦੀ ਨਾ ਉਹਨੇ ਦੱਸ ਕੇ ਜਾਣਾ ਸੀ, ਮੈਨੂੰ ਨਾ ਦੱਸਦੀ, ਚਾਚੀ ਆਪਣੀ ਨੂੰ ਦੱਸ ਜਾਣਾ ਸੀ ਉਹਨੇ।
ਚਲੋ, ਕਿਸੇ ਦਿਨ ਥੋੜ੍ਹਾ ਜਿਹਾ ਹੋ ਲੈਣ ਦੇ ਇਹਨੂੰ, ਦੋ ਚਾਰ ਦਿਨ ਗਈ ਨੂੰ। ਕਿਸੇ ਦਿਨ ਮੈਂ ਤੇ ਸਾਬੀ ਫੇਰ ਜਾਂਦੇ ਆ।
ਆਹੋ, ਜੇ ਏਦਾਂ ਵੀ ਤੱਤੀ ਤੱਤੀ ਘਾਹ ਵੀ ਚੱਲ ਜੀਏ ਨਾ, ਉਹਦੀ ਸੱਸ ਕਈ ਗੱਲਾਂ ਬਣਦੀ ਆ, ਤੂੰ ਆ ਗਿਆ ਵਾ, ਤੈਨੂੰ ਵਿਹਲੇ ਨੂੰ ਕੋਈ ਕੰਮ ਨਹੀਂ ਹੈਗਾ, ਤੇ ਫਿਰ ਉੱਥੇ ਗੱਲਾਂ ਹੀ ਸੁਣ ਜਾਣਾ ਵਾ।
ਨਹੀਂ, ਉੱਥੇ ਕੁੜੀ ਵਿਆਹੀ ਆ, ਕੋਈ ਜਾਣ ਦਾ ਤੇ ਨਿੱਜੀ ਫਰਜ਼ ਆ ਨਾ ਉਹਦੇ ਪੇਕਿਆਂ ਦਾ, ਸਾਡਾ ਸਾਰਿਆਂ ਦਾ ਫਰਜ਼ ਆ। ਇਦਾਂ ਤੇ ਫਿਰ ਉਹ ਇਹ ਥੋੜ੍ਹਾ ਵਾ ਵੀ ਉਹ ਕਿਤੇ ਮਤਲਬ ਇਹ ਘਰ ਦੀ ਇੱਥੋਂ ਉੱਦਾਂ ਹੀ ਦੇ ਦਿੱਤੀ ਇਹਨਾਂ ਨੂੰ ਕੁੜੀ ਅਸੀਂ ਕੰਨੋਂ ਫੜ ਕੇ, ਕੋਈ ਇਹਦੇ ਮਗਰ ਹੀ ਕੋਈ ਨਹੀਂਗਾ।
ਭਾਜੀ, ਆਹ ਗੱਲ ਤੁਸੀਂ ਸਮਝਦੇ ਤੇ ਉਹ ਨਹੀਂ ਸਮਝਦੀ ਸੱਸ ਉਹਦੀ।
ਅੱਛਾ।
ਚਲੋ ਕੋਈ ਗੱਲ ਨਹੀਂ ਗੀ, ਫਿਰ ਵੇਖ ਲੈਨੇ ਆ। ਸਾਬੀ ਨੂੰ ਵੀ ਜਦੋਂ ਵੇਖਦਾ ਵਾਂ, ਸਾਬੀ ਦਾ ਜਦੋਂ ਕਿਸੇ ਟਾਈਮ ਹੋਇਆ ਨਾ, ਇਹਦਾ ਕੰਮ ਕੁਮ ਨਾ ਆਇਆ ਕੋਈ ਨੂੰ ਬਾਹਰ ਅੰਦਰ ਦਾ, ਤੇ ਮੈਨੂੰ ਵੀ ਨਾ ਆਇਆ, ਫਿਰ ਚੱਲਦੇ ਆ ਕਿਸੇ ਲੈ ਕੇ ਆਉਂਦੇ ਪਤਾ ਕੁੜੀ ਦਾ ਮਗਰ, ਜਾਂ ਇਹਨੂੰ ਸਾਬੀ ਨੂੰ ਮੈਂ ਇਕੱਲੇ ਨੂੰ ਘਲਾਊਂਗਾ ਉੱਥੇ।
ਕੋਈ ਨਹੀਂ, ਭੇਜ ਦਿਓ ਜਿੱਦਣ ਜੀ ਕਰੂਗਾ
ਤੁਹਾਡਾ। ਇਹਨੂੰ ਮੈਂ ਇਕੱਲੇ ਨੂੰ ਘਲਾਊਂਗਾ। ਚਲੋ ਫਿਰ ਠੀਕ ਆ, ਹੈਂ?
ਠੀਕ ਹੈ, ਚਾਹ ਪਾਣੀ?
ਨਹੀਂ, ਚਾਹ ਨਹੀਂ ਪੀਣੀ ਹੁਣ ਮੈਨੂੰ ਤੇ ਮੈਂ ਕਿਹਾ ਪਤਾ ਲੈਨੇ ਆ ਕੁੜੀ ਨੂੰ, ਮਿਲ ਕੇ ਆਉਣਾ ਨਾਲੇ।
ਅੱਛਾ, ਅੱਛਾ।
ਹਾਂ।
ਨਹੀਂ, ਮੈਂ ਤੇ ਬਹੁਤ ਰੋਕਿਆ।
ਕੁੜੀ ਤੇ ਇੱਥੇ ਕਿੱਥੇ ਚਲ ਗਈ ਆ, ਚਲੋ ਰੋਕਿਆ, ਚਲੋ ਚੰਗੀ ਗੱਲ ਆ, ਚਲੋ ਠੀਕ ਆ ਫਿਰ।
ਅੱਛਾ ਭਾਜੀ।
ਚੰਗਾ, ਚੰਗਾ ਭਾਬੀ ਫਿਰ।
ਅੱਛਾ।
ਮੰਮਾ, ਮੈਨੂੰ ਨਾ ਮਾਰਿਓ। ਮੰਮਾ, ਮੈਂ ਤੁਹਾਡਾ ਪਿਆਰਾ ਪਿਆਰਾ, I love you, ਮੰਮਾ। ਤੁਸੀਂ ਪਾਪਾ ਨੂੰ ਦੱਸੋ, ਪਰ ਮੈਨੂੰ ਫੇਰ ਨਾ ਮੰਮਾ।
ਸੁੱਖ, ਕੀ ਹੋਇਆ ਵਾ? ਬੜੀ ਤਬਕ ਕੇ ਪਈ ਆ, ਸੁਪਨਾ ਸਾਪਨਾ ਲੈਣ ਡਈ ਕੋਈ?
ਕੁਛ ਨਹੀਂ।
ਜਾ, ਚਾਚਾ ਬਾਹਰ ਬੈਠਾ ਵਾ, ਘੁੱਟ ਚਾਹ ਬਣਾ ਦੇ ਜਾ ਕੇ।
ਬਣਾ ਦਿੰਨੀ ਆ।
ਜਾ ਫਿਰ।
ਕੀ ਕਰਨ ਲੱਗੀ ਆ?
ਚਾਹ ਬਣਾਉਣ ਲੱਗੀ ਮੰਮੀ, ਸਾਬੀ ਕਹਿੰਦੇ ਚਾਚਾ ਆਇਆ ਵਾ।
ਚਾਚਾ ਤੇ ਘਰ ਵੀ ਪਹੁੰਚ ਗਿਆ ਤੇ ਹੁਣ ਚਾਹ ਬਣਾਉਣੀ?
ਤੁਸੀਂ ਮੈਨੂੰ ਆਵਾਜ਼ ਹੀ ਦੇ ਦਿੰਦੇ, ਅੰਦਰ ਬੰਦੇ ਬੈਠੇ ਨੂੰ ਕੀ ਪਤਾ ਲੱਗਦਾ ਬਾਹਰ ਕੌਣ ਆਇਆ ਕੌਣ ਨਹੀਂ।
ਮੈਂ ਕਿਹਾ ਸਾਬੀ ਨੇ ਦੱਸਤਾ ਹੋਊਗਾ।
ਜਦੋਂ ਮੰਮੀ ਸਾਬੀ ਨੇ ਦੱਸਿਆ, ਮੈਂ ਉੱਠ ਕੇ ਆਈ, ਉਦੋਂ ਤੁਸੀਂ ਕਹਿੰਦਾ ਚਾਚਾ ਚੱਲ ਵੀ ਗਿਆ ਵਾ।
ਆਪ ਪੀਣੀ ਤੇ ਬਣਾ ਲਾ।
ਨਹੀਂ ਮੰਮੀ, ਮੈਨੂੰ ਹੋਰ ਤਰ੍ਹਾਂ ਹੋਣ ਡਿਆ ਵਾ।
ਸੁੱਖ, ਠੀਕ ਵੀ ਹੈਗੀ, ਕੀ ਹੋਇਆ ਵਾ? ਕੀ ਹੁੰਦਾ ਵਾ ਤੈਨੂੰ?
ਮੰਮੀ, ਮੈਨੂੰ ਚੱਕਰ ਆਉਣ ਡੇ, ਮਨ ਹੋਰ ਤਰ੍ਹਾਂ ਹੋਣ ਡਿਆ ਵਾ।
ਚੱਲ ਕੋਈ ਨਹੀਂ, ਬਹਿ ਜਾ ਇੱਥੇ। ਲੱਗਦਾ ਮਹਾਰਾਜ ਨੇ ਸੁਣ ਲਈ ਆ। ਚੱਲ ਵਧੀਆ ਹੋਇਆ ਇਹ ਤੇ। ਪੁੱਤ, ਠੀਕ ਵਾ?
ਹਾਂਜੀ, ਠੀਕ ਆ ਮੰਮੀ, ਪਰ ਹੋਰ ਤਰ੍ਹਾਂ ਹੋਣ ਡਿਆ ਹਜੇ ਵੀ।
ਜਾ ਫਿਰ ਧੀ, ਲੰਮੇ ਪੈ ਲਾ ਘੜੀ।
ਕੋਈ ਨਹੀਂ ਮੰਮੀ, ਪੈ ਜੰਨੀ ਆ।
ਨਾ ਹੋਊਗਾ ਨਾ, ਜੇ ਨਾ ਤੈਨੂੰ ਫਰਕ ਲੱਗੂਗਾ, ਫਿਰ ਡਾਕਟਰ ਨੂੰ ਕਿਸੇ ਨੂੰ ਵਿਖਾ ਲਾਂਗੇ।
ਕੋਈ ਨਹੀਂ ਮੰਮੀ।
ਕੰਮ ਦੀ ਨਾ ਟੈਨਸ਼ਨ ਲੈ, ਜਾ ਕੇ ਲੰਮੇ ਪੈ ਜਾ। ਜਾ ਮੇਰਾ ਪੁੱਤ, ਜੇ ਚੱਕਰ ਚੁੱਕਰ ਆਉਣ ਡੇ, ਉੱਠ।
ਸੁੱਖ।
ਹਾਂਜੀ ਮੰਮੀ।
ਉੱਠ ਜਾ ਪੁੱਤ, ਕਹਿਣਾ ਮੰਨ ਲਈਦਾ ਹੁੰਦਾ ਵਾ।
ਕੋਈ ਨਹੀਂ ਮੰਮੀ, ਪੈਂਦੀ ਆ ਲੰਮੇ, ਲੰਮੇ ਹੀ ਪਈ ਸੀ ਮੈਂ।
ਹੁਣ ਠੀਕ ਵਾ ਓਦਾਂ?
ਹਾਂਜੀ, ਪਰ ਮੰਮੀ ਅਜੇ ਵੀ ਹੋਰ ਤਰ੍ਹਾਂ ਹੋਣ ਡਿਆ ਮੈਨੂੰ।
ਨਿੰਬੂ ਪਾਣੀ ਬਣਾ ਦਾਂ?
ਨਹੀਂ, ਰਹਿਣ ਦੋ।
ਪੁੱਤ, ਜੋ ਮੈਂ ਸੋਚਣ ਡਈ ਉਹੀ ਗੱਲ ਆ ਨਾ?
ਹਾਂਜੀ ਮੰਮੀ।
ਐਡੀ ਵੱਡੀ ਖੁਸ਼ੀ ਦੇਤੀ ਸਾਨੂੰ ਤੂੰ। ਪੁੱਤ, ਤੂੰ ਦੱਸਿਆ ਤੱਕ ਨਹੀਂ ਮੈਨੂੰ। ਕੱਲ ਦਾ ਕਹਿਣ ਡਈ ਮੈਨੂੰ ਸਿਰ ਨੂੰ ਕੁਛ ਹੋਣ ਡਿਆ, ਤੇ ਤੂੰ ਦੱਸਦੀ ਕਿਉਂ ਨਹੀਂ ਮੈਨੂੰ?
ਮੰਮੀ, ਤਾਂ ਹੀ ਤੇ ਮੈਂ ਤੁਹਾਨੂੰ ਆਖਣ ਡਈ ਸੀ, ਮੈਨੂੰ ਡਾਕਟਰ ਕੋਲ ਲੈ ਕੇ ਜਾਓ, ਤੇ ਤੁਸੀਂ ਕਹਿੰਦੇ ਇੱਥੋਂ ਹੀ ਗੋਲੀ ਖਾ ਲਾ, ਇੱਥੋਂ ਹੀ ਗੋਲੀ ਖਾ ਲਾ।
ਪੁੱਤ, ਹੁਣ ਮੇਰੀ ਗੱਲ ਸੁਣ, ਕੋਈ ਗੋਲੀ ਗਾਲੀ ਨਾ ਖਾਈਂ ਓਦਾਂ, ਡਾਕਟਰ ਨੂੰ ਵਿਖਾ ਕੇ ਫੇਰ ਖਾਵਾਂਗੇ।
ਠੀਕ ਆ ਮੰਮੀ।
ਤੇ ਹੁਣ ਨਾ ਸਾਬੀ ਦੇ ਮਗਰ ਲੱਗ ਜੀਂ ਕਿਤੇ, ਮੈਂ ਤੇ ਕਿੰਨੇ ਚਿਰ ਦੀ ਉਡੀਕਣ ਡਈ ਆਹ ਦਿਨ।
ਮੰਮੀ, ਉਦੋਂ ਵੀ ਤੁਸੀਂ ਕਿਹੜਾ ਮੰਨਦੇ ਸੀ ਕਿ ਸਾਬੀ ਨੇ ਦਵਾਈ ਖਵਾ ਲਈ ਆ ਜਾਂ ਨਹੀਂ।
ਪੁੱਤ, ਚਲੋ ਉਦੋਂ ਦੀ ਗੱਲ ਉਦੋਂ ਨਾ ਰਹੀ, ਹੁਣ ਜਿਹੜੀ ਮੈਂ ਗੱਲ ਆਖਣ ਡਈ ਉਹ ਸਮਝ।
ਠੀਕ ਹੈ ਮੰਮੀ।
ਤੇ ਜਾ ਕੇ ਰੈਸਟ ਕਰ, ਕੰਮ ਦੀ ਪਰਵਾਹ ਨਾ ਕਰੀਂ, ਕੰਮ ਮੈਂ ਆਪੇ ਕਰੂੰਗੀ, ਹੌਲਾ ਭੋਰਾ ਕੋਈ ਕੰਮ ਨਾ ਕਰੀਂ।
ਠੀਕ ਹੈ।
ਠੀਕ ਆ?
ਹਾਂਜੀ।
ਜਾ ਕੇ ਰੈਸਟ ਕਰ, ਚੱਲ ਜਾ ਅੰਦਰ।
ਠੀਕ ਹੈ।
ਤੇ ਜਿਹੜੀ ਚੀਜ਼ ਨੂੰ ਜੀ ਕਰੂਗਾ ਦੱਸ ਦਵੀਂ, ਚੰਗਾ?
ਠੀਕ ਹੈ, ਕੋਈ ਨਹੀਂ, ਮੈਂ ਦੱਸ ਦੂੰਗੀ। ਅਜੇ ਤੇ ਮੰਮੀ ਕਿਸੇ ਚੀਜ਼ ਨੂੰ ਵੀ ਨਹੀਂ ਜੀ ਕਰਨ ਡਿਆ, ਹੋਰ ਤਰ੍ਹਾਂ ਹੋਣ ਡਿਆ ਅਜੇ ਤੇ।
ਕੋਈ ਨਹੀਂ, ਹੁੰਦਾ ਹੁੰਦਾ ਵਾ ਏਦਾਂ, ਘਬਰਾਹਟ ਹੁੰਦੀ, ਕਈ ਕੁਛ ਹੁੰਦਾ, ਚੱਕਰ ਆਉਂਦੇ ਆ।
ਠੀਕ ਹੈ।
ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ।
ਠੀਕ ਹੈ ਜੀ।
ਉਹ ਨਾ ਟੈਨਸ਼ਨ ਨਾਲ ਬੀਪੀ ਚਾਹੇ ਘਟਾ ਲਿਆ, ਚਾਹੇ ਸ਼ੂਗਰ ਘਟਾ ਕੇ ਬੈਠੀ ਰਹੀਂ।
ਕੋਈ ਨਾ, ਮੈਂ ਅੰਦਰ ਲੰਮੀ ਪੈ ਜਾਂਦੀ।
ਤੇ ਅਜੇ ਹੋਰ ਨਾ ਕਿਸੇ ਨੂੰ ਦੱਸੀਂ। ਹੁਣ ਮਾਂ ਆਪਣੀ ਨੂੰ ਨਾ ਦੱਸਣ ਡੈ ਪਈਂ ਫੋਨ ਕਰਕੇ।
ਕਿਉਂ ਮੰਮੀ, ਮੰਮੀ ਨੂੰ ਕਿਉਂ ਨਹੀਂ ਦੱਸਣਾ? ਮੇਰੀ ਮਾਂ ਵਾ, ਦੱਸ।
ਥੋੜੇ ਦਿਨ ਹੋ ਜਾਣਗੇ ਤੇ ਦੱਸ ਲਾਂਗੇ। ਨਾਲੇ ਸਾਬੀ ਕਿੱਥੇ ਆ?
ਸਾਬੀ ਅੰਦਰ ਆ ਮੰਮੀ।
ਉਹਨੂੰ ਭੇਜ ਬਾਹਰ।
ਭੇਜਦੀ।
ਕਿੱਦਾਂ ਰੌਲਾ ਵੀ ਪਾਤਾ, ਝੱਟ ਹੀ ਵੇਖ ਲਾ।
ਸਾਬੀ, ਤੁਹਾਨੂੰ ਮੰਮੀ ਬਾਹਰ ਬੁਲਾਉਣ ਡਏ ਜੀ।
ਬਹਿਣ ਨਾ ਦਿਓ 10 ਮਿੰਟ।
ਤੇ ਮੈਂ ਕਿਹੜਾ ਕਿਹਾ ਉੱਠੋ, ਮੰਮੀ ਨੇ ਤੁਹਾਡੀ ਨੇ ਬੁਲਾਇਆ ਤੁਹਾਨੂੰ, ਨਾ ਜਾਓ ਫਿਰ। ਮੇਰਾ ਫਰਜ਼ ਹੀ ਤੁਹਾਨੂੰ ਸੁਨੇਹਾ ਦੇਣ ਦਾ, ਮੈਂ ਸੁਨੇਹਾ ਦੇ ਦਿੱਤਾ।
ਚੰਗਾ।
ਮੰਮੀ ਨੇ ਮੈਨੂੰ ਸੁਨੇਹਾ ਦਿੱਤਾ, ਆਪਣੀ ਇਹ ਮਾਂ ਨੂੰ ਨਾ ਦੱਸੀਂ। ਉਹ ਦੱਸ ਓਪਰੀ ਹੈ, ਮੇਰੀ ਮਾਂ ਵਾ, ਮੈਂ ਕਿਉਂ ਨਾ ਆਪਣੀ ਮਾਂ ਨੂੰ ਦੱਸੂੰਗੀ? ਉਹਨੇ ਤੇ ਖੁਸ਼ ਹੋਣਾ ਤੁਹਾਡੇ ਨਾਲੋਂ ਵੱਧ। ਤੇ ਮਾਂ ਕੋਲੋਂ ਹੀ ਮੈਂ ਪਰਦੇ ਰੱਖਾਂ, ਹੱਦ ਵਾ ਇਹਨਾਂ ਵਾਲੀ। ਜੇ ਮਨਜੀਤ ਦੀਦੀ ਤੁਹਾਨੂੰ ਨਾ ਕੁਝ ਦੱਸੇ, ਤੁਹਾਨੂੰ ਦੁੱਖ ਲੱਗੇ ਕਿ ਨਾ ਫਿਰ?
ਮੰਮੀ, ਕੀ ਗੱਲ ਆ?
ਗੱਲ ਹੈਗੀ ਆ ਤੇ ਸੱਦਿਆ ਤੈਨੂੰ।
ਦੱਸੋ।
ਮੇਰੀ ਗੱਲ ਸੁਣ, ਹੁਣ ਕੁੜੀ ਨੂੰ ਕੁਛ ਨਾ ਕਹੀਂ।
ਕਿਹੜੀ ਕੁੜੀ ਨੂੰ?
ਸੁੱਖ ਨੂੰ, ਹੋਰ ਕਿਹੜੀ ਕੁੜੀ ਨੂੰ?
ਤੇ ਅੱਗੇ ਮੈਂ ਉਹਨੂੰ ਕੀ ਕਹਿਣ ਡਿਆ ਵਾਂ?
ਮਾੜੀ ਚੰਗੀ ਨਾ ਕੋਈ ਕਹੀਂ, ਨਾ ਕੋਈ ਧੱਕਾ ਧੁੱਕਾ ਮਾਰੀਂ ਉਹਨੂੰ।
ਕਿਉਂ, ਕੀ ਹੋਇਆ ਵਾ?
ਖੁਸ਼ਖਬਰੀ ਆ ਉਹਦੇ ਵੱਲ।
ਹੈਂ?
ਲੈ, ਤੂੰ ਇੰਨਾ ਹੈਰਾਨ ਹੋ ਗਿਆ, ਕਿਉਂ, ਤੈਨੂੰ ਚਾਅ ਨਹੀਂ ਆ?
ਮੰਮੀ, ਚਾਅ ਵਾਲੀ ਗੱਲ ਨਹੀਂ ਆ, ਪਰ।
ਪਰ ਕੀ? ਸਾਬੀ ਪੁੱਤ, ਕੀ ਗੱਲ ਹੋਈ ਆ?
ਮੰਮੀ, ਕੁਛ ਨਹੀਂ। ਮੰਮੀ, ਮੈਂ ਸੋਚਣ ਡਿਆ ਵਾਂ, ਖਰਚੇ ਬੜੇ ਵੱਧ ਜਾਣੇ ਈ ਓ।
ਅੱਗੇ ਕਿਹੜੇ ਖਰਚੇ ਤੂੰ ਕਰਦਾ ਵਾ? ਮੈਂ ਹੈਗੀ ਆ ਖਰਚੇ ਕਰਨ ਨੂੰ। ਤੈਨੂੰ ਕਾਹਦੀ
ਮੰਮੀ, ਮੇਰੇ ਸਿਰ ਤੇ ਭਾਰ ਪੈ ਜਾਣਾ ਵਾ।
ਸਾਬੀ, ਕਿਤੇ ਨਹੀਂ ਪੈਂਦਾ, ਪਰਵਾਹ ਨਾ ਕਰਿਆ ਕਰ ਇਹ ਕੰਮ ਦੀ। ਮੈਂ ਤੇ ਆਹ ਦਿਨ ਡਿੱਕਣ ਡਈ ਜਿਹੜਾ ਅੱਜ ਆਇਆ ਵਾ। ਮੈਂ ਤੇ ਮਹਾਰਾਜ ਦਾ ਸ਼ੁਕਰ ਕਰਦੀ ਆ, ਕਿਤੇ ਗਰੀਬਾਂ ਦੀ ਵੀ ਸੁਣੀ ਆ।
ਮੰਮੀ, ਤੁਸੀਂ ਜਾਣ ਕੇ ਡਏ ਜੇ ਐਵੇਂ ਹੀ।
ਹਾਏ ਸਾਬੀ, ਮੇਰਾ ਦਿਮਾਗ ਭੋਇਆ ਵਾ, ਮੈਂ ਜਾਣ ਕੇ ਡਈ ਆ? ਕਿੱਦਾਂ ਦੀਆਂ ਗੱਲਾਂ ਕਰਨ ਡਿਆ ਤੂੰ?
ਮੰਮੀ, ਮੈਨੂੰ ਲੱਗਣ ਡਿਆ ਵੀ ਬੋਝ ਜਿਹਾ ਪੈ ਜਾਣਾ ਵਾ ਸਿਰ ਤੇ, ਜ਼ਿੰਮੇਵਾਰੀਆਂ ਪੈ ਜਾਣੀਆਂ ਮੇਰੇ ਤੇ।
ਕੋਈ ਨਹੀਂ, ਜ਼ਿੰਮੇਵਾਰੀਆਂ ਨਿਭਾਉਣ ਨੂੰ ਮੈਂ ਹੈਗੀ ਆ। ਤੈਨੂੰ ਜਿਹੜੀ ਚੀਜ਼ ਚਾਹੀਦੀ ਹੋਊਗੀ ਨਾ, ਪੈਸਾ ਧੇਲਾ, ਮੈਨੂੰ ਦੱਸੀਂ। ਜੇ ਮੈਂ ਨਾ ਦਊਂਗੀ ਤਦ ਕਵੀਂ।
ਆਹੋ, ਨਾ ਦਊਂਗੀ ਇੱਥੇ। ਮੰਮੀ, ਮੈਂ ਪਤਾ ਕੀ ਕਹਿਣ ਡਿਆ ਵਾਂ? ਮੈਂ ਸੋਚਣ ਡਿਆ ਮੰਮੀ, ਦਵਾਈ ਲਿਆ ਕੇ ਖਵਾਲਦਾ।
ਇੱਥੇ ਜ਼ਬਾਨ ਬੰਦ ਕਰ ਲਾ, ਬਕਵਾਸ ਆਪਣੀ ਬੰਦ ਕਰ। ਕਿੱਦਾਂ ਲਤਰ ਲਤਰ ਲਤਰੋ ਚੱਲਦੀ ਤੇਰੀ, ਆਹ ਦਿਨ ਬਾਰ-ਬਾਰ ਨਹੀਂ ਆਉਂਦੇ।
ਮੰਮੀ, ਬਾਰ-ਬਾਰ ਤੇ ਨਹੀਂ ਆਉਂਦੇ, ਪਰ ਤੁਹਾਨੂੰ ਪਤਾ ਸਿਰ ਤੇ ਕਿੰਨਾ ਬੋਝ ਪੈ ਜਾਣਾ ਵਾ, ਕਿੱਥੋਂ ਇੰਨਾ ਖਰਚਾ ਕਰਨਾ ਜੇ?
ਇਸ ਗੱਲ ਤੇ ਮੈਨੂੰ ਪਤਾ ਲੱਗਾ ਹੁਣ ਵੀ ਸੁੱਖ ਸੱਚੀ ਸੀ, ਮੈਂ ਸੁੱਖ ਦਾ ਕਹਿਣਾ ਨਹੀਂ ਸੀ ਮੰਨਦੀ।
ਕੀ ਸੱਚੀ ਸੀ?
ਅੱਗੇ ਵੀ ਦਵਾਈ ਲਿਆ ਕੇ ਫਿਰ ਤੂੰ ਹੀ ਖਵਾਈ ਸੀ। ਮੈਂ ਉਹਦਾ ਕਹਿਣਾ ਇੱਕ ਵੀ ਨਹੀਂ ਮੰਨਿਆ। ਮੈਂ ਕਿਹਾ ਨਾ, ਇਦਾਂ ਨਹੀਂ ਕਰ ਸਕਦਾ ਸਾਬੀ।
ਕਿਤੇ ਨਹੀਂ ਮੈਂ ਦਵਾਈ ਖਵਾਈ ਅੱਗੇ।
ਜੇ ਹੁਣ ਕਹਿ ਸਕਦਾ, ਫਿਰ ਉਦੋਂ ਵੀ ਇਦਾਂ ਕੀਤਾ ਹੋਊਗਾ। ਹੁਣ ਕਿਤੇ ਆਹ ਗੱਲ ਸੋਚ ਵੀ ਨਾ ਲਵੀਂ। ਅੱਗੇ ਤੇ ਮੇਰੇ ਕੰਨਾਂ 'ਚ ਨਹੀਂ ਪਈ ਇਹ ਗੱਲ, ਹੁਣ ਮੇਰੇ ਕੰਨਾਂ ਤੱਕ ਪੈ ਗਈ ਆ ਨਾ। ਜੇ ਕੋਈ ਗੱਲ ਹੋਈ ਨਾ ਤੇ ਵੇਖੀਂ, ਤੈਨੂੰ ਫੜਨਾ ਈ ਮੈਂ ਹੁਣ।
ਮੰਮੀ, ਐਵੇਂ ਮੇਰੇ ਦੁਆਲੇ ਹੋਈ ਜਾਣ ਡਏ ਜੇ।
ਤੇ ਕੀ ਕਰਾਂ ਫੇਰ? ਤੇਰੇ ਦੁਆਲੇ ਨਾ ਹੋਵਾਂ ਤੇ ਹੋਰ ਕਰਾਂ ਕੀ? ਤੈਨੂੰ ਫੁੱਲ ਪਾਵਾਂ?
ਉਹ ਮੈਂ ਨਹੀਂ ਇਹੋ ਜਿਹਾ ਕੋਈ ਵੀ ਅੱਗੇ ਕਦਮ ਚੁੱਕਿਆ, ਤੇ ਮੈਂ ਸਗੋਂ ਸੋਚਣ ਡਿਆ ਵੀ ਮੰਮੀ, ਨਾ ਇਹੋ ਜਿਹਾ ਬੋਝ ਪਾਈਏ ਹਲੇ।
ਤੈਨੂੰ ਕਾਹਦਾ ਬੋਝ ਪੈਣਾ? ਜਾ ਚੱਲ ਜਾ ਮੇਰੀਆਂ ਅੱਖਾਂ ਤੋਂ ਦੂਰ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ। ਵੇਖ ਵੇ ਮੁੰਡੇ ਕੋਲੋਂ ਖੁਸ਼ੀ ਸਾਡੀ ਜਰੀ ਨਹੀਂ ਜਾਂਦੀ। ਵੇਖ, ਮਸਾਂ ਖੁਸ਼ੀ ਦਿੱਤੀ ਰੱਬ ਨੇ, ਖੁਸ਼ ਹੋਣਾ ਚਾਹੀਦਾ ਇਹਨੂੰ, ਅਕਲ ਆਉਣੀ ਚਾਹੀਦੀ, ਪਰ ਨਾ। ਪਰ ਮੈਂ ਸੁਖਵਿੰਦਰ ਨੂੰ ਦੱਸਦੀ ਆ, ਸੁਖਵਿੰਦਰ ਨੇ ਤੇ ਇੰਨੀ ਖੁਸ਼ ਹੋਣਾ ਨਾ। ਅੱਜ ਤੇ ਸੁਖਵਿੰਦਰ ਵੱਲ ਜਾਣਾ ਮੇਰਾ ਬਣਦਾ ਵੀ ਆ। ਅੱਗੇ ਤੇ ਮੈਂ ਫੋਨ ਕਰ ਕਰ ਸੱਦਦੀ ਸੀ, ਅੱਜ ਖੁਦ ਜਾ ਕੇ ਮੈਂ ਖੁਸ਼ਖਬਰੀ ਦੱਸ ਕੇ ਆਉਣੀ ਆ।
ਮੇਰੀ ਗੱਲ
ਕੀ ਆ ਵੀ ਜਦੋਂ ਆਉਂਦੇ ਆਣ ਕੇ ਹੱਥ ਜਿਹੇ ਹੀ ਮਾਰਦੇ ਰਹਿੰਦੇ ਆ ਬਸ।
ਗੱਲ ਸੁਣ ਲਾ।
ਦੱਸੋ।
ਤੂੰ ਮੰਮੀ ਨੂੰ ਕਾਹਤੋਂ ਦੱਸਿਆ ਵਾ?
ਕਿਉਂ, ਦੱਸਣਾ ਨਹੀਂ ਸੀ ਹੁਣ ਮੈਂ? ਨਾਲੇ ਮੈਂ ਨਹੀਂ ਦੱਸਿਆ, ਮੰਮੀ ਨੂੰ ਆਪੇ ਪਤਾ ਲੱਗ ਗਿਆ।
ਕਿੱਥੋਂ ਪਤਾ ਲੱਗਣਾ ਮੰਮੀ ਨੂੰ ਆਪੇ?
ਬੁੜੀਆਂ ਸਿਆਣੀਆਂ ਹੁੰਦੀਆਂ ਬਥੇਰੀਆਂ।
ਕਿਤੇ ਨਹੀਂ ਸਿਆਣੀ ਮੰਮੀ ਇੰਨੀ।
ਹਾਏ, ਆਪਣੀ ਮਾਂ
ਪਹਿਲਾਂ ਕਿਉਂ ਨਹੀਂ ਪਤਾ ਲੱਗਾ ਮੰਮੀ ਨੂੰ?
ਉਦੋਂ ਮੇਰੀ ਗਲਤੀ ਸੀ, ਮੈਂ ਪਹਿਲਾਂ ਤੁਹਾਨੂੰ ਦੱਸਿਆ, ਆਪਣੀ ਸੱਸ ਨੂੰ ਨਹੀਂ ਦੱਸਿਆ।
ਉਹ ਥੋੜੀ ਜਿਹੀ ਅਕਲ ਕਰ ਸੁੱਖ, ਮੈਂ ਅੱਗੇ ਵੀ ਤੈਨੂੰ ਪਿਛਲੀ ਉਦੋਂ ਵੀ ਇਹੋ ਗੱਲ ਸਮਝਾਈ ਸੀ ਵੀ ਨਾ ਹਲੇ ਸਿਰ ਤੇ ਭਾਰ ਚੁੱਕ।
ਜਾਓ ਮੇਰੇ ਲਾਗੋਂ, ਜਾਓ, ਦਿਮਾਗ ਨਾ ਖਰਾਬ ਕਰਿਓ ਮੇਰਾ ਹੁਣ। ਹਾਂ, ਖਰਚਾ ਨਹੀਂ ਤੁਸੀਂ ਚੁੱਕ ਸਕਦੇ, ਫੇਰ ਖਰਚੇ ਦੀ ਗੱਲ ਕਰਨੀ ਨਾ ਵੀ ਮੈਂ ਜੇ ਘੁੰਮਣਾ ਫਿਰਨਾ, ਮੈਂ ਤੇ ਵੇਖਿਆ ਨਹੀਂ ਤੁਹਾਨੂੰ ਕਿਤੇ ਘੁੰਮਣ ਫਿਰਨ ਗਏ ਨੂੰ ਉਦੋਂ ਦਾ।
ਯਾਰ, ਤੂੰ ਮੈਨੂੰ ਇੱਕੋ ਥਾਂ ਬੰਨ੍ਹ ਦੇਣਾ ਵਾ।
ਨਾ ਹੋ ਬੰਨ੍ਹ ਦੇਣਾ ਵਾ। ਮੈਂ ਨਾਲੇ ਕਿਹਾ ਵੀ ਨਹੀਂ ਮੇਰੇ ਲਾਗੇ ਬੱਝੋ ਇੱਥੇ।
ਤੂੰ ਪਹਿਲਾਂ ਮੈਨੂੰ ਦੱਸਣਾ, ਫੇਰ ਮੰਮੀ ਨਾਲ ਗੱਲ ਕਰਨੀ ਸੀ ਯਾਰ, ਕਿਉਂ ਮੰਮੀ ਨੂੰ ਦੱਸਤਾ ਤੂੰ?
ਅੱਗੇ ਦੱਸਿਆ ਸੀ ਤੁਹਾਨੂੰ, ਤੁਸੀਂ ਕੀ ਚੰਦ ਚਾੜ੍ਹਿਆ ਸੀ, ਉਦੋਂ ਦੱਸ ਹੀ ਦਿੱਤਾ ਸੀ ਪਹਿਲਾਂ ਤੁਹਾਨੂੰ। ਮੈਂ ਮੰਮੀ ਨੂੰ ਆਵਾਜ਼ ਮਾਰਾਂ ਹੁਣ, ਦੱਸਾਂ ਮੰਮੀ ਨੂੰ?
ਉਹ ਆ ਵੇ ਜੋੜੇ ਹੱਥ, ਮੰਮੀ ਨੂੰ ਆਵਾਜ਼ ਮਾਰਾਂ ਇੱਥੇ।
ਤੇ ਜਾਓ ਫਿਰ ਮੇਰੇ ਲਾਗੋਂ।
ਕਿਉਂ, ਮੈਂ ਅੰਦਰ ਵੀ ਨਹੀਂ ਬਹਿ ਸਕਦਾ?
ਫਿਰ ਮੇਰੇ ਲਾਗੇ ਬਹੁਤਾ ਮੇਰਾ ਸਿਰ ਨਹੀਂ ਖਾਣਾ, ਨਾ ਹੀ ਬਾਰ-ਬਾਰ ਇੱਕੋ ਗੱਲ ਕਰਨੀ ਹੈ। ਨਹੀਂ ਤੇ ਮੈਂ ਮੰਮੀ ਨੂੰ ਆਵਾਜ਼ ਮਾਰ ਕੇ ਸਾਰਾ ਕੁਝ ਦੱਸ ਦੇਣਾ ਜੇ, ਫਿਰ ਨਾ ਕਿਹੋ।
ਤੇ ਫੇਰ ਤੂੰ ਤੇ ਨਹੀਂ ਮੇਰੇ ਹੱਥੋਂ ਵੱਜਦੀ।
ਕੋਈ ਗੱਲ ਨਹੀਂ, ਹੁਣ ਮੰਮੀ ਹੈਗੀ ਹੈ ਮੇਰੇ ਵੱਲ।
ਮੰਮੀ ਹੈਗੀ ਆ ਮੇਰੇ ਵੱਲ, ਮੰਮੀ ਦੀ ਕਿਹੜੀ ਗੱਲ ਐ, ਐਦਾਂ ਮੰਮੀ ਨੂੰ ਮੈਂ ਆਪਣੇ ਵੱਸ
ਕੋਈ ਗੱਲ ਨਹੀਂ, ਵੇਖ ਲੈਂਦੇ ਆ ਹੁਣ ਫਿਰ ਕੌਣ ਕਿਹਦੇ ਵੱਸ 'ਚ ਹੁੰਦਾ ਤੇ ਕਿਹਦੇ ਵੱਸ 'ਚ ਨਹੀਂ ਹੁੰਦਾ। ਜਾਓ ਮੇਰੇ ਲਾਗੋਂ।
ਮੈਂ ਸਾਫ਼ ਹੀ ਕਰ ਲੈਣੀ ਆ, ਮੁੜ ਕੇ ਮਿਸਤਰੀ ਨੇ ਆ ਜਾਣਾ। ਸਾਰਾ ਟੁੱਟਾ ਵਾ ਤੇ ਮੈਂ ਇਹਨੂੰ ਸੈੱਟ ਕਰਵਾ ਲਈਏ। ਕੌਣ ਆ ਗਿਆ? ਵੇਖਾਂ ਭਲਾ। ਲੈ, ਸ਼ੁਕਰ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਬਸ ਵਧੀਆ ਜੇ, ਸ਼ੁਕਰ ਤੁਹਾਨੂੰ ਵੀ ਅੱਜ ਘਰ ਦਾ ਰਾਹ ਆਇਆ।
ਘਰ ਮੈਂ ਆ ਨਹੀਂ ਸਕਦੀ ਤੇ?
ਲੈ, ਅੱਗੇ ਕਦੇ ਆਏ ਨਹੀਂ ਤੇ ਅੱਜ ਪਹਿਲੀ ਵਾਰੀ ਆਏ ਵਾਹਵਾ ਚਿਰ ਬਾਅਦ।
ਅੱਗੇ ਨਹੀਂ ਆਈ ਤੇ ਹੁਣ ਤੇ ਆ ਗਈ ਆ ਨਾ। ਬੜਾ ਖਲਾਰਾ ਖਲੂਰਾ ਪਾਇਆ, ਕੀ ਕਰਨ ਲੱਗੀ?
ਆਹੋ, ਇਹ ਨਾ ਬੈੱਡ ਥੋੜੇ ਜਿਹੇ ਖਰਾਬ ਜਿਹੇ ਹੋ ਗਏ ਹਨ ਤੇ ਇਰਾਦਾ ਵੀ ਮਿਸਤਰੀ ਨੂੰ ਸੱਦਿਆ ਵਾ ਤੇ ਮੈਂ ਕਿਹਾ ਚੱਲ ਇਹਨਾਂ ਨੂੰ ਥੋੜੇ ਜਿਹੇ ਸੈੱਟ ਕਰਵਾ ਲੈਣੇ ਆ।
ਓਦਾਂ ਸੁਖਵਿੰਦਰ, ਜਿਹੜੀ ਪੁਰਾਣੀ ਚੀਜ਼ ਆ, ਪੁਰਾਣੀ ਹੁੰਦੀ ਹੈ, ਜਿਹੜੀਆਂ ਨਵੀਆਂ ਲਈਦੀਆਂ ਨਾ, ਉਹ ਕੱਖ ਵੀ ਨਹੀਂ ਹੰਢਦੀਆਂ।
ਨਹੀਂ, ਆਹੋ, ਤੇ ਇਹਨਾਂ ਨੂੰ ਰਿਪੇਅਰ ਹੋ ਗਏ, ਫਿਰ ਨਵੇਂ ਬਣ ਜਾਣੇ ਆ। ਅੱਗੇ ਤੇ ਗੱਦੀਆਂ ਗੁੱਦੀਆਂ ਲਵਾ ਦੇਣੀਆਂ ਨੇ।
ਚੱਲ ਵਧੀਆ ਵਾ, ਏਦਾਂ ਠੀਕ।
ਚਲੋ ਆ ਜਾਓ ਫਿਰ।
ਬਹਿ ਜਾਓ। ਹੋਰ ਕਿੱਦਾਂ, ਠੀਕ ਠਾਕ ਆ?
ਠੀਕ ਠਾਕ, ਵਧੀਆ।
ਬਸ।
ਵਧਾਈ ਹੋਵੇ ਤੈਨੂੰ।
ਕਾਹਦੀ ਵਧਾਈ?
ਦਾਦੀ ਬਣਨ ਵਾਲੀ ਹੁਣ ਤੂੰ।
ਲੈ, ਫੇਰ ਤੇ ਖੁਸ਼ਖਬਰੀ, ਸ਼ੁਕਰ ਆ ਭੈਣ ਮਾਲਕ। ਹਾਂ, ਮਸਾਂ ਅਸੀਂ ਵੀ ਕਿਤੇ ਦਾਦੀਆਂ ਬਣੀਆਂ ਤੇ ਪੋਤੇ ਪੋਤੀ ਦਾ ਮੂੰਹ ਵੇਖਾਂਗੇ। ਮੈਂ ਤੇ ਕਦੋਂ ਦੀ ਕਹਿੰਨੀ ਹੁੰਦੀ ਹਾਂ।
ਮੈਂ ਕਿਹਾ ਅੱਜ ਤੇ ਮੈਨੂੰ ਖੁਦ ਜਾਣਾ ਪੈਣਾ, ਮੈਂ ਅੱਗੇ ਫੋਨ ਕਰ ਕਰਕੇ ਸੱਦਦੀ ਸੁਖਵਿੰਦਰ ਨੂੰ।
ਅੱਛਾ, ਤੇ ਲੈ ਤੂੰ ਖਾਲੀ ਆ ਗਈ, ਕੋਈ ਮਿੱਠਾ ਮੁੱਠਾ ਲੈ ਆਉਣਾ ਸੀ ਕੋਈ।
ਇਹ ਤੇ ਮੈਨੂੰ ਸੁਖਵਿੰਦਰ ਪਤਾ ਹੀ ਲੱਗਾ, ਕੋਈ ਨਹੀਂ ਆ। ਡੱਬੇ ਚੰਗੇ, ਡੱਬੇ ਤੇ ਤੇਰੇ ਤੋਂ ਮੈਂ ਵਾਰ-ਵਾਰ ਰੱਖਦਾ।
ਨਹੀਂ ਨਹੀਂ, ਬੜੀ ਖੁਸ਼ੀ ਹੋਈ ਯਾਰ, ਬਹੁਤ ਖੁਸ਼ੀ ਹੋਈ ਆ। ਚੱਲ ਅਸੀਂ ਵੀ ਕਿਸੇ ਨਾਲ ਖੇਡਾਂ ਮੱਲਾਂਗੇ, ਹਨਾ।
ਆਹੋ, ਘਰ ਦੇ ਵਿੱਚ ਕੋਈ
ਰੌਣਕ ਹੋ ਜਾਂਦੀ, ਬੱਚੇ ਨਾਲ ਬੜੇ ਆਹਰ ਹੁੰਦਾ ਵਾ।
ਨਿੱਕਾ ਮੋਟਾ ਹੋਊਗਾ, ਮੈਂ ਵੀ ਕਿਤੇ ਬਾਹਰ ਅੰਦਰ।
ਮੈਂ ਤੇ ਬੜੇ ਚਿਰ ਤੋਂ ਕਹਿੰਦੀ ਹੁੰਦੀ ਵੀ ਚੱਲ ਸੁੱਖ ਕੋਈ ਨਿੱਕਾ ਮੋਟਾ ਬੱਚਾ ਹੋਵੇ ਤੇ ਚੱਲ ਬੰਦਾ ਅਸੀਂ ਆਹਰੇ ਲੱਗੇ ਰਹੀਏ, ਕਦੀ ਉੱਧਰ ਲਿਆਂਦਾ ਚੁੱਕ ਕੇ, ਕਦੀ ਇੱਧਰ ਆ ਗਏ, ਕਦੀ ਉੱਧਰ ਚਲ ਗਏ।
ਹਾਂ, ਬੜਾ ਵਧੀਆ ਕੀਤਾ ਓਦਾਂ ਮਹਾਰਾਜ ਨੇ, ਹਨਾ।
ਹਾਂ, ਨਹੀਂ, ਬਹੁਤ ਸੋਹਣਾ ਕੀਤਾ, ਹੁਣ ਧਿਆਨ ਰੱਖੀਂ ਉਹਦਾ।
ਨਹੀਂ, ਧਿਆਨ ਰੱਖੂੰਗੀ, ਹੁਣ ਤੂੰ ਵੀ ਰੱਖੀਂ ਨਾ ਮੇਰੇ ਨਾਲ, ਕੱਲੀ ਮੇਰੇ ਸਿਰ ਤੇ।
ਨਹੀਂ ਨਹੀਂ, ਕੋਈ ਨਹੀਂ, ਮੈਂ ਆਉਂਦੀ ਰਿਹਾ ਕਰਨਾ ਵਾ, ਕੋਈ ਟੈਨਸ਼ਨ ਨਹੀਂ। ਜਦੋਂ ਤੂੰ ਮੈਨੂੰ ਬਸ ਮਾੜਾ ਜਿਹਾ ਆਵਾਜ਼ ਦੇ ਦੀਂ ਤੇ ਮੈਂ ਆ ਜਾਇਆ ਕਰਨਾ, ਮੈਂ ਕਿਹੜਾ ਦੂਰ ਵਾਂ।
ਮੈਂ ਕਿਹਾ ਖੁਸ਼ਖਬਰੀ ਜਾ ਕੇ ਸੁਖਵਿੰਦਰ ਨੂੰ ਸੁਖਵਿੰਦਰ ਦੇ ਘਰੇ ਦੱਸ ਕੇ ਆਉਣੀ ਆ।
ਚੱਲ ਤੇ ਬਹੁਤ ਵਧੀਆ ਕੀਤਾ ਵਾ। ਤੇ ਇਹ ਆ ਵੀ ਹੁਣ ਕੰਮ ਭਾਰਾ ਹੌਲਾ ਕੰਮ ਨਾ ਉਹਨੂੰ ਕਰਨ ਦੇਈਂ।
ਨਹੀਂ, ਮੈਂ ਇੰਨੀ ਗੱਲ ਕਹਿ ਤੀ ਆ, ਮੈਂ ਕਿਹਾ ਤੂੰ ਰੈਸਟ ਕਰ ਜਿੰਨੀ ਕਰਨੀ ਆ, ਜੇ ਤੈਨੂੰ ਕੋਈ ਖਾਣ ਪੀਣ ਨੂੰ ਜੀ ਕਰੂਗਾ ਤੇ ਮੈਨੂੰ ਦੱਸ ਦੀਂ।
ਆਹੋ ਆਹੋ।
ਕਹਿਣ ਡਈ ਮੈਨੂੰ ਚੱਕਰ ਆਉਣ ਡੇ ਆ, ਮੈਂ ਕੋਈ ਨਹੀਂ, ਇਦਾਂ ਹੁੰਦਾ ਹੁੰਦਾ।
ਉਹ ਪਹਿਲਾਂ ਪਹਿਲਾਂ ਹੁੰਦੇ ਹੁੰਦੇ ਆ, ਬੱਚੇ ਦੇ ਲੱਛਣ ਹੁੰਦੇ ਕਈਆਂ ਦੇ। ਤੇ ਕੋਈ ਗੱਲ ਨਹੀਂ, ਤੇ ਜੋ ਵੀ ਉਹਦਾ ਦਿਲ ਕਰੇਗਾ ਉਹੀ ਚੀਜ਼ ਲਿਆ ਕੇ ਦੇਈਂ।
ਮੈਂ ਤੇ ਉਹਨੂੰ ਕਿਹਾ ਮੈਨੂੰ ਦੱਸੇ
ਜੇ ਖੱਟੀ ਨੂੰ ਜੀ ਕਰਦਾ ਖੱਟੀ, ਜੇ ਮਿੱਠੀ ਨੂੰ ਜੀ ਕਰਦਾ ਮਿੱਠੀ, ਜੋ ਵੀ ਦਿਲ ਕਰਦਾ।
ਆਹੋ, ਉਹ ਤੇ ਚੱਲ ਦੱਸੂਗੀ ਮੈਨੂੰ ਤੇ ਫੇਰ ਹੀ
ਤੇ ਸਾਬੀ ਨੂੰ ਕਹੀਂ ਵੀ ਥੋੜਾ ਜਿਹਾ ਸੰਭਲ ਕੇ ਰਵੇ।
ਨਹੀਂ, ਸਾਬੀ ਨੂੰ ਮੈਂ ਸਮਝਾਤਾ ਵਾ।
ਆਹੋ, ਠੀਕ ਹੈ।
ਸਾਬੀ ਨੂੰ ਮੈਂ ਕਿਹਾ ਵੀ ਹੁਣ ਨਾ ਕਿਤੇ ਕੋਈ ਕਦਮ ਉਹੋ ਜਿਹਾ ਚੁੱਕ ਲਈਂ ਤੇ ਕਿਤੇ ਧੱਕਾ ਧੁੱਕਾ ਨਾ ਦੇ ਦੀਂ ਉਹਨੂੰ।
ਉਹੀ ਤੇ ਗੱਲ ਆ, ਉਹ ਨਾ ਹੋਏ ਕਿ ਹਾਸੇ ਮਜ਼ਾਕ ਨਾਲ ਹੀ ਧੱਕਾ ਦੇ ਦੇ ਤੇ ਹੋਰ ਪੰਗਾ ਪੈ ਜੇ।
ਹਾਂ, ਕਿਹਾ ਤੇ ਹੈਗਾ ਵਾ, ਇੱਕ ਵਾਰੀ ਫੇਰ ਸਮਝਾ ਦੂੰਗੀ।
ਨਹੀਂ, ਇੱਕ ਵਾਰੀ ਫੇਰ ਉਹਨੂੰ ਸਮਝਾ ਦੀਂ। ਤੇ ਕੋਈ ਨਹੀਂ, ਮੈਂ ਵੀ ਆਉਂਗੀ, ਮੈਂ ਵੀ ਕਹੂੰਗੀ ਜਦੋਂ ਮੈਂ ਆਉਂਗੀ ਘਰ।
ਆ ਜੀਂ ਤੂੰ ਵੀ ਘਰ।
ਕੋਈ ਨਹੀਂ, ਆਉਂਗੀ। ਤੇ ਚੱਲ ਹੋਰ ਠੀਕ ਠਾਕ ਹੈ ਨਾ?
ਹਾਂ, ਵਧੀਆ ਵਧੀਆ।
ਤੇ ਕੀ ਕਰਦੀ ਹੁਣ ਸੁੱਖ?
ਸੁੱਖ ਕੁਛ ਵੀ ਨਹੀਂ, ਲੰਮੇ ਪਈ ਸੀ, ਤੈਨੂੰ ਦੱਸਣ ਡਈ, ਆਖਣ ਡਈ ਸਿਰ ਪੀੜ ਹੋਣ ਡਿਆ, ਨਾਲ ਚੱਕਰ ਆਉਣ ਡਿਆ ਤੇ ਮੈਂ ਘੜੀ ਲੰਮੇ
ਇੱਕ ਵਾਰੀ ਟੈਸਟ ਟੁਸਟ ਕਰਵਾ ਲਿਆ ਨਾ ਉਹਦੇ।
ਕੋਈ ਨਹੀਂ, ਖੜੂੰਗੀ, ਕਰਵਾ
ਹਨਾ, ਨਾਲੇ ਫੇਰ ਵੀ ਡਾਕਟਰੀ ਇਲਾਜ ਹੋਰ ਹੁੰਦਾ ਵੀ, ਨਾਲ ਡਾਕਟਰ ਨਾਲ ਬੰਦਾ ਵਿਖਾਲ ਕੇ ਨਾ ਤੇ ਉਸੇ ਹਿਸਾਬ ਨਾਲ ਦਵਾਈ ਦਵਾਈ ਚੱਲਦੀ ਆ।
ਹੈਪੀ ਚਲ ਗਈ ਆ?
ਹਾਂ, ਹੈਪੀ ਚਲ ਗਈ ਆ।
ਅੱਛਾ ਅੱਛਾ।
ਚਲ ਗਏ ਸਾਰੇ।
ਹੈਪੀ ਨੇ ਵੇਖੀਂ ਕਿੰਨਾ ਖੁਸ਼ ਹੋਣਾ।
ਉਹਨੇ ਬੜੇ ਖੁਸ਼ ਹੋਣਾ। ਆਹੋ, ਉਹਨੇ ਦੱਸਿਆ ਤੇ ਫਿਰ ਖੁਸ਼ ਹੋਣਾ। ਨਾਲੇ ਉਹਦਾ ਹੁਣ ਬਾਹਰ ਦਾ ਕੰਮ ਬਣਦਾ ਤਾਂ ਕੀ ਪਤਾ ਕਦੋਂ ਤੱਕ ਬਣ ਜਾਵੇ, ਛੇਤੀ ਬਣ ਜਾਣਾ ਉਹਦਾ।
ਚੱਲ ਵਧੀਆ ਵਾ, ਬਣ ਜੂਗਾ ਤੇ।
ਤੇ ਵਧੀਆ ਬਣ ਜਾਏਗਾ। ਕੀ ਪਤਾ ਉਹਦੇ ਕੋਲ ਵੇਖਿਆ ਜਾਣਾ ਵੀ ਹੈ ਕਿ ਨਹੀਂ ਜਾਣਾ। ਚੱਲ ਕੋਈ ਨਹੀਂ, ਫੋਨ ਤੇ ਵੇਖ ਲਊਗੀ।
ਫੋਨ ਤੇ ਵੇਖ ਲਊਗੀ।
ਚਲੋ ਹੋਰ ਠੀਕ ਠਾਕ ਆ ਨਾ?
ਹਾਂ।
ਤੇ ਮੇਰੀ ਗੱਲ ਸੁਣ, ਮੈਂ ਬਹਿ ਫੇਰ ਮੈਂ ਚਾਹ ਕੱਪ ਬਣਾ ਕੇ ਲਿਆਵਾਂ। ਨਹੀਂ, 1 ਮਿੰਟ ਲੱਗਣਾ ਵਾ।
ਨਹੀਂ, ਚਾਹ ਨਹੀਂ ਪੀਣੀ, ਮੈਂ ਚਾਹ ਹੁਣੇ ਪੀ ਕੇ ਆਈ, ਮੁੜ ਕੇ ਆਉਂਗੀ ਕਿਤੇ ਫੇਰ ਚਾਹ ਪੀਊਂਗੀ।
ਯਾਰ 1 ਮਿੰਟ ਲੱਗਣਾ ਸਿਰਫ।
ਨਹੀਂ, ਬਹਿ ਜਾ, ਗੱਲਾਂ ਬਾਤਾਂ ਕਰਦੇ ਆ, ਚਾਹ ਦੀ ਕੀ ਪੀਣਾ ਵਾ? ਚਾਹ ਤੇ ਹੁਣ ਸਵੇਰ ਦੀ ਦੋ ਤਿੰਨ ਵਾਰੀ ਪੀ ਲਈ ਆ।
ਮੈਂ ਵੀ ਆਉਣ ਡਈ ਆ, ਮਿਸਤਰੀ ਆਉਣ ਹੀ ਵਾਲਾ ਈ, ਉਹ ਤੇ ਪਤਾ ਨਹੀਂ ਭਾਵੇਂ ਆ ਗਿਆ ਹੋਵੇ ਤੇ ਆਉਣ ਹੀ ਵਾਲਾ ਵਾ। ਤੇ ਮੈਂ ਕਿਹਾ ਚੱਲ ਉਹਦੇ ਲਈ ਚਾਹ ਪਾਣੀ ਤੇ ਰੋਟੀ ਪਾਣੀ ਲੱਗੀ ਸੀ ਮੈਂ ਤਿਆਰ ਕਰਨ। ਮੈਂ ਰੋਟੀ ਰਾਟੀ ਬਣਾ ਕੇ ਰੱਖ ਲੈਣੇ ਆ ਤੇ ਫਿਰ ਜਦੋਂ ਰੋਟੀ ਖਾਣੀ ਹੋਊਗੀ ਖਾ ਲਊਗਾ।
ਚੱਲ ਸਬਜ਼ੀ ਸੁਬਜ਼ੀ ਬਣਾ ਕੇ ਰੱਖ ਲੈ, ਜਦੋਂ ਆਉਣਾ ਉਦੋਂ।
ਨਹੀਂ ਨਹੀਂ, ਦਾਲ ਬਣਾਉਣੀ ਆ।
ਠੀਕ ਆ।
ਆਹੋ, ਦਾਲ ਬਣਾ ਕੇ ਤੇ ਫੁਲਕੇ ਲਾ ਦੇਣੇ ਉਦੋਂ ਹੀ। 1-1:30 ਵਜੇ ਖਾਂਦੇ ਹੁੰਦੇ ਆ ਤੇ ਚਾਹ ਬਣਾ ਕੇ ਪਿਆਲ ਦਾਂਗੇ ਇੱਕ ਦੋ ਵਾਰੀ। ਹਾਂ, ਚਲੋ ਹੋਰ ਫਿਰ?
ਬਸ ਠੀਕ।
ਚੱਲ ਠੀਕ ਹੈ ਫਿਰ, ਆ ਜਾ ਭੈਣ ਜੀ, ਚੱਲੀਏ ਅੰਦਰ ਨੂੰ।
ਨਹੀਂ ਸੁਖਵਿੰਦਰ, ਹੁਣ ਨਹੀਂ ਮੈਂ ਆਉਣਾ, ਮੁੜ ਕੇ ਆਉਂਗੀ ਤੇ ਫੇਰ ਆਉਂਗੀ, ਕਿਉਂਕਿ ਸੁੱਖ ਠੀਕ ਨਹੀਂ ਆ ਤੇ ਮੈਨੂੰ ਜਾਣ ਦੇ। ਮੈਂ ਕਿਹਾ ਚੱਲ ਮੈਂ ਸੁਖਵਿੰਦਰ ਨੂੰ ਦੱਸ ਹੀ ਆਵਾਂ।
ਚੱਲ ਫਿਰ ਠੀਕ ਹੈ, ਉਦਾਂ ਤੇ ਮੈਂ ਕਿਹਾ ਚੱਲ ਆ ਜਾਓ।
ਨਹੀਂ, ਤੂੰ ਘਰ ਨੂੰ ਆਵੀਂ, ਕੰਮ ਕੁਮ ਕਰਕੇ ਨਾ।
ਚੱਲ ਠੀਕ ਹੈ।
ਘਰ ਨੂੰ ਆ ਜੀਂ।
ਚੱਲ ਠੀਕ ਹੈ ਫਿਰ।
ਠੀਕ ਹੈ ਫਿਰ।
ਓਕੇ।